ਮਾਨ ਸਾਹਿਬ ਨਾਲ ਵੀ ਨੇੜਤਾ ਦੋਸਤੀ ਹੈ ਜਾਂ ਕੋਈ ਰਿਸ਼ਤੇਦਾਰੀ ਪੈਂਦੀ ਹੈ?
ਨਹੀਂ, ਰਿਸ਼ਤੇਦਾਰੀ ਵੀ ਹੈ ਪਰ ਦੋਸਤੀ ਬਹੁਤ ਨੇੜੇ ਦੀ ਹੈ, ਪੁਰਾਣੀ ਹੈ ਤੇ ਬਹੁਤ ਨੇੜੇ ਦੀ ਹੈ।
ਬਹੁਤ ਨੇੜੇ।
ਤੇ ਮੈਨੂੰ ਲੱਗਦਾ ਰਿਸ਼ਤੇਦਾਰੀ ਅਹਿਮ ਇੰਨਾ ਨਹੀਂ ਹੁੰਦਾ ਜਿੰਨਾ ਇੱਕ ਅੱਛਾ ਦੋਸਤ ਹੋਣਾ ਚਾਹੀਦਾ।
ਪਾਰਟੀ ਹਾਈ ਕਮਾਂਡ ਵੱਲੋਂ ਤੁਹਾਨੂੰ ਟਿਕਟ ਵਾਸਤੇ ਕੋਈ ਅਸ਼ੋਰੈਂਸ ਜਾਂ ਤੁਸੀਂ ਅਪਲਾਈ ਕੀਤਾ ਜਾਂ ਡਿਮਾਂਡ ਰੱਖੀ ਜਾਂ ਕਿਸੇ ਵੱਲੋਂ ਕੋਈ ਅਸ਼ੋਰੈਂਸ ਮਿਲੀ ਹੁਣ ਤੱਕ?
ਨਹੀਂ, ਡਿਮਾਂਡ ਨਹੀਂ ਹੁੰਦੀ। ਮੈਂ ਕਹਿੰਦਾ ਕਿ ਮੈਂ ਤੇ ਮਾਨ ਸਾਹਿਬ ਦੀ ਸੋਚ ਨੂੰ ਲੈ ਕੇ, ਕੇਜਰੀਵਾਲ ਸਾਹਿਬ ਦੀ ਸੋਚ ਨੂੰ ਲੈ ਕੇ ਅਸੀਂ ਇਹ ਪਾਰਟੀ ਜੁਆਇਨ ਕੀਤੀ ਸੀ, ਨਾ ਕਿ ਅਸੀਂ ਕੋਈ ਕਿਸੇ ਲਾਲਚ ਨੂੰ ਲੈ ਕੇ।
ਸਾਡੇ ਨਾਲ ਮੌਜੂਦ ਨੇ ਪਟਿਆਲਾ ਤੋਂ ਪਿਛਲੇ ਕਈ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਵੱਲੋਂ ਸੋਸ਼ਲ ਵਰਕ, ਸਪੋਰਟਸ ਦੇ ਖੇਤਰ ਦੇ ਵਿੱਚ, ਹੋਰ ਸਮਾਜਿਕ ਕਈ ਕੰਮਾਂ ਵਿੱਚ ਅੱਗੇ ਰਹਿਣ ਵਾਲੇ ਦਲਬੀਰ ਸਿੰਘ ਗਿੱਲ, ਜਿਨ੍ਹਾਂ ਨੂੰ ਦਲਬੀਰ ਸਿੰਘ ਯੂਕੇ ਵੀ ਕਿਹਾ ਜਾਂਦਾ ਹੈ, ਕਿ ਉਹ ਉਰੇ ਜੁੜੇ ਹੋਏ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਤੇ ਪੁੱਛਦੇ ਹਾਂ ਤੇ ਉਹਨਾਂ ਦਾ ਆਉਣ ਵਾਲਾ ਜਿਹੜਾ ਸਮਾਂ ਹੈਗਾ ਉਹਦੇ ਵਾਸਤੇ ਕੀ ਪਲੈਨਿੰਗ ਹੈ ਤੇ ਕੀ ਅਗਲੇ ਦੇ ਉਹਨਾਂ ਦੇ ਪਟਿਆਲਾ ਲੋਕ ਸਭਾ ਵਾਸਤੇ ਕੀ ਉਹਨਾਂ ਦੇ ਅਗਲੇ ਪਲਾਨਸ ਹੈਗੇ ਆ। ਸਤਿ ਸ਼੍ਰੀ ਅਕਾਲ ਜੀ ਦਲਬੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾ ਸਵਾਲ ਮੇਰਾ, ਕੀ ਲੱਗਦਾ ਤੁਹਾਨੂੰ ਪਿਛਲੇ ਲੰਮੇ ਸਮੇਂ ਤੋਂ ਤੁਸੀਂ ਬਹੁਤ ਸੋਸ਼ਲ ਵਰਕ ਕਰ ਰਹੇ ਹੋ ਤੇ ਸਪੋਰਟਸ ਦੇ ਕਈ ਵੱਡੇ ਵੱਡੇ ਟੂਰਨਾਮੈਂਟ ਵੀ ਕਰਾਏ, ਪ੍ਰਾਈਜ਼ ਮਨੀ ਦੇ ਵੀ ਕਰਵਾਏ, ਹੈ ਨਾ ਜੀ, ਤੇ ਕੀ ਸੋਚ ਕੇ ਤੁਸੀਂ ਹੁਣ ਮੈਦਾਨ 'ਚ ਉਤਰੇ ਹੋ? ਕੀ ਲੱਗਦਾ ਕਿ ਜਿਹੜੀ ਲੋਕ ਸਭਾ ਦੀ ਆਉਣ ਵਾਲੀ ਜਿਹੜੀ ਹੈਗੀ ਹੈ ਇਲੈਕਸ਼ਨ ਤੇ ਪਟਿਆਲੇ ਤੋਂ ਉਮੀਦਵਾਰ ਤੁਹਾਨੂੰ ਅਸੀਂ ਮੰਨ ਸਕਦੇ ਹਾਂ, ਦੇਖ ਸਕਦੇ ਹਾਂ?
ਨਹੀਂ, ਐਕਚੁਅਲੀ ਜਿਹੜਾ ਤੁਸੀਂ ਸੋਸ਼ਲ ਵਰਕ ਦੀ ਗੱਲ ਕੀਤੀ ਹੈ, ਇਹ ਤੇ ਅਸੀਂ ਬਹੁਤ ਪੁਰਾਣੇ ਕਰ ਰਹੇ ਹਾਂ, 20 ਸਾਲ ਤੋਂ।
ਅੱਛਾ ਜੀ।
ਹਰ ਤਰ੍ਹਾਂ ਦਾ, ਇਹ ਸਿਰਫ ਇਕੱਲਾ ਕਬੱਡੀ ਨੂੰ ਨਹੀਂ, ਜਿਸ ਵੀ ਕਿਸੇ ਲੋੜਵੰਦ ਨੂੰ ਜਾਂ ਅੱਖਾਂ ਦੇ ਕੈਂਪ ਲਾ ਲਓ ਜਾਂ ਬਲੱਡ ਦੇ ਡੋਨੇਸ਼ਨ ਦਾ ਲਾ ਲਓ, ਬਲੱਡ ਦੇ ਕੈਂਪ ਲਾ ਲਓ, ਜਾਂ ਕਿਸੇ ਵੀ ਕਿਸੇ ਡਿਸੇਬਲ ਨੂੰ ਟਰਾਈ ਸਾਈਕਲਸ ਵਗੈਰਾ, ਜਾਂ ਹੁਣ ਰੀਸੈਂਟਲੀ ਅਸੀਂ ਜਿਹੜਾ ਟੂਰਨਾਮੈਂਟ ਸਾਡਾ ਵੱਡਾ ਹੋਇਆ ਸੀ, ਉੱਥੇ ਕਬੱਡੀ ਦੇ ਨਾਲ ਨਾਲ ਜਿੱਥੇ ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਜਿੱਥੇ ਅਸੀਂ ਬ੍ਰੈਂਡ ਨਿਊ ਮਹਿੰਦਰਾ ਦੀਆਂ ਥਾਰ ਗੱਡੀਆਂ ਦਿੱਤੀਆਂ ਸੀ, ਉੱਥੇ ਨਾਲ ਸਮਾਜ ਦੇ ਨਾਲ ਨਾਲ ਅਸੀਂ 50 ਸਿਲਾਈ ਮਸ਼ੀਨਾਂ ਲੋੜਵੰਦ ਲੜਕੀਆਂ ਨੂੰ ਅਸੀਂ ਉਹ ਵੀ ਦਿੱਤੀਆਂ ਨੇ। ਤੇ ਇਹਦਾ ਕੋਈ ਮਕਸਦ ਸਮਾਜ ਲਈ ਸੇਵਾ ਕਰਨਾ ਜਾਂ ਕਬੱਡੀ ਵਿੱਚ ਵੱਧ ਕੇ ਯੋਗਦਾਨ ਦੇਣਾ, ਕੋਈ ਇੱਦਾਂ ਦਾ ਕੋਈ ਪਲਾਨ ਨਹੀਂ ਸੀ ਕਿ ਰਾਜਨੀਤੀ ਦੇ ਵਿੱਚ ਆਉਣਾ। ਵੈਸੇ ਮੈਂ ਪਾਰਟੀ ਲਈ ਬਹੁਤ ਸਾਲ ਤੋਂ ਕੰਮ ਕਰ ਰਿਹਾ। ਮੈਂ ਦਿੱਲੀ ਤੋਂ ਜੁੜਿਆ ਸੀ ਪਾਰਟੀ ਦੀ ਸੋਚ ਨਾਲ, ਕਿਉਂਕਿ ਮੈਂ ਵਿਦੇਸ਼ ਰਹਿੰਦਾ ਸੀ। ਵਿਦੇਸ਼ ਦੇ ਵਿੱਚ ਮੇਰਾ ਬਿਜ਼ਨਸ, ਉੱਥੇ ਬਿਜ਼ਨਸ ਹੈ ਇੰਗਲੈਂਡ ਦੇ ਵਿੱਚ। ਅਸੀਂ ਕੇਜਰੀਵਾਲ ਸਾਹਿਬ ਨਾਲ NRI ਬਹੁਤ ਪਹਿਲਾਂ ਜੁੜ ਗਏ ਸੀ। ਹੌਲੀ ਹੌਲੀ ਸਾਨੂੰ ਲੱਗਿਆ ਕਿ ਇਹਨਾਂ ਦੀ ਸੋਚ ਬਹੁਤ ਵਧੀਆ ਹੈ ਕਿ ਇਹ ਪਾਰਟੀ ਸਾਡੇ ਪੰਜਾਬ 'ਚ ਵੀ ਚਲੀ ਜਾਵੇ, ਤੇ ਫਿਰ ਸਾਨੂੰ ਇੱਕ ਹੋਣਹਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਇਹ ਮਿਲ ਗਏ, ਕਿਉਂਕਿ ਇਹ ਰੀਸੈਂਟਲੀ ਪੀਪੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ, ਤੇ ਜੋ ਜਿੱਦਾਂ ਦਾ ਇਨਸਾਨ ਸਾਨੂੰ ਚਾਹੀਦਾ ਸੀ ਪੰਜਾਬ ਲਈ, ਤੇ ਉਹ ਸਾਡੇ ਸੁਪਨੇ ਪੂਰੇ ਹੋਣੇ ਸ਼ੁਰੂ ਹੋ ਗਏ। ਤੇ ਫਿਰ ਅਸੀਂ
ਆਮ ਆਦਮੀ ਪਾਰਟੀ ਦੀ ਜੁਆਇਨਿੰਗ ਸਭ ਤੋਂ ਪਹਿਲਾਂ ਤੁਹਾਡੀ ਹੋਈ ਹੈ ਜਾਂ ਮਾਨ ਸਾਹਿਬ ਦੀ?
ਨਹੀਂ, ਮੇਰੀ 12 ਦੀ ਹੋਈ ਹੈ।
ਮੇਰੀ 12 ਤੋਂ ਥੋੜ੍ਹੇ ਬਾਅਦ ਚ ਹੋਈ ਸੀ, ਕਿਉਂਕਿ 12 ਦੇ ਵਿੱਚ ਤੇ ਮਾਨ ਸਾਹਿਬ ਤੇ ਪੀਪੀ ਤੋਂ ਚੋਣ ਲੜੇ ਸੀ। ਮਾਨ ਸਾਹਿਬ ਦੀ ਆਲਮੋਸਟ 2013 ਦੇ ਲਗਭਗ ਹੋਈ ਹੈ।
13 ਦੇ ਵਿੱਚ।
ਹਾਂਜੀ, 14 ਦਾ ਫਿਰ ਇਲੈਕਸ਼ਨ ਮਾਨ ਸਾਹਿਬ ਨੇ ਆਮ ਆਦਮੀ ਪਾਰਟੀ ਤੋਂ ਲੜਿਆ, ਮੈਂਬਰ ਆਫ ਪਾਰਲੀਮੈਂਟ ਬਣੇ ਤੇ ਸਾਨੂੰ ਹੋਰ ਹੌਸਲਾ ਹੋ ਗਿਆ ਕਿ ਸਾਨੂੰ ਇੱਦਾਂ ਦਾ ਇਨਸਾਨ ਚਾਹੀਦਾ ਜਿਹੜਾ ਪੰਜਾਬ ਨੂੰ ਅੱਗੇ ਹੋ ਕੇ ਲੀਡ ਕਰੇ, ਤੇ ਅੱਜ ਉਹਦਾ ਰਿਜ਼ਲਟ ਬਹੁਤ ਸੋਹਣਾ ਮਿਲ ਰਿਹਾ।
ਮਾਨ ਸਾਹਿਬ ਨਾਲ ਵੀ ਨੇੜਤਾ ਦੋਸਤੀ ਹੈ ਜਾਂ ਕੋਈ ਰਿਸ਼ਤੇਦਾਰੀ ਪੈਂਦੀ ਹੈ?
ਨਹੀਂ, ਰਿਸ਼ਤੇਦਾਰੀ ਵੀ ਹੈ, ਪਰ ਦੋਸਤੀ ਬਹੁਤ ਨੇੜੇ ਦੀ ਹੈ, ਪੁਰਾਣੀ ਹੈ ਤੇ ਬਹੁਤ ਨੇੜੇ ਦੀ ਹੈ।
ਬਹੁਤ ਨੇੜੇ ਜੀ।
ਤੇ ਮੈਨੂੰ ਲੱਗਦਾ ਰਿਸ਼ਤੇਦਾਰੀ ਅਹਿਮ ਇੰਨਾ ਨਹੀਂ ਹੁੰਦਾ ਜਿੰਨਾ ਇੱਕ ਅੱਛਾ ਦੋਸਤ ਹੋਣਾ ਚਾਹੀਦਾ।
ਜਿੰਨਾ ਅੱਛਾ ਇੱਕ ਦੋਸਤ ਹੋਣਾ।
ਹਾਂਜੀ, ਜਿੰਨਾ ਚੰਗਾ ਅੱਛਾ ਇੱਕ ਦੋਸਤ ਹੁੰਦਾ, ਕਿਉਂਕਿ ਮੈਂ ਤੇ ਮਾਨ ਸਾਹਿਬ ਤੋਂ ਛੋਟਾ, ਹਮੇਸ਼ਾ ਉਹਦਾ ਆਸ਼ੀਰਵਾਦ ਲੈ ਕੇ, ਈਵਨ ਕਿ ਮੇਰੇ ਬਿਜ਼ਨਸ ਨੂੰ ਵੀ ਲੈ ਕੇ ਜਾਂ ਮੇਰੇ ਖੇਡ ਨੂੰ ਪ੍ਰਮੋਟ ਕਰਨ ਦੇ ਵਿੱਚ ਹਮੇਸ਼ਾ ਅਸੀਂ ਉਹਦੀ ਰਾਏ ਲੈ ਕੇ ਹੀ ਕੁਛ ਵੀ ਕਰੀਦਾ, ਉਹ ਕਰਦੇ ਹਾਂ।
ਗਿੱਲ ਸਾਹਿਬ, ਇੱਕ ਗੱਲ ਦੱਸੋ ਕਿ ਪਟਿਆਲਾ ਤੋਂ ਜਿਹੜੇ ਪਿਛਲੇ ਤੁਸੀਂ ਲੋਕ ਸਭਾ ਦੇ ਮੈਂਬਰ ਤੁਸੀਂ ਦੇਖਦੇ ਆਏ ਹੋ, ਜਿਹੜੇ ਰਹਿ ਗਏ ਨੇ ਪ੍ਰੈਜ਼ੈਂਟਲੀ, ਉਹਨਾਂ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਆ ਪਟਿਆਲੇ ਵਾਸਤੇ ਐਜ਼ ਏ MP ਉਹਨਾਂ ਨੇ ਕੰਮ ਸਹੀ ਕੀਤੇ ਕਿ ਨਹੀਂ?
ਮੈਂ ਤੇ ਪਹਿਲਾਂ ਵੀ ਇੱਕ ਦੋ ਵਾਰ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਮੈਨੂੰ ਲੱਗਦਾ ਕਿ ਮਹਾਰਾਣੀ ਜੀ ਜੇ ਕੋਈ ਇੱਕ ਕੰਮ ਵਧੀਆ ਗਿਣਾ ਦੇਣ, ਇੱਕ ਕੰਮ, ਪਿਛਲੇ 5 ਵਾਰ ਦੇ ਮੈਂਬਰ ਆਫ ਪਾਰਲੀਮੈਂਟ ਇੱਕ ਕੰਮ ਵਧੀਆ ਗਿਣਾ ਦੇਣ ਤੇ ਸ਼ਾਇਦ ਲੋਕ ਉਹਨੂੰ ਦੁਬਾਰਾ ਮੌਕਾ ਦੇ ਦੇਣਗੇ। ਉਹਨਾਂ ਚੋਂ ਇੱਕ ਵੀ ਕੰਮ ਨਹੀਂ ਹੋਇਆ। ਸਭ ਤੋਂ ਵੱਡਾ ਜਿਹੜਾ ਪ੍ਰੋਬਲਮ ਸੀ ਪਟਿਆਲੇ ਨੂੰ, ਉਹ ਸਿਰਫ ਇਹਨਾਂ ਕੋਲੇ ਇੱਕ ਪਖੰਡ ਤੋਂ ਬਿਨਾਂ ਕੁਛ ਨਹੀਂ ਰਿਹਾ। ਇਹਨਾਂ ਨੇ ਬੋਲਣਾ, ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈ ਜਾਣੀਆਂ। ਤਾਂ ਹੁਣ ਹੀ ਰੀਸੈਂਟਲੀ ਦੇਖ ਲਓ, 6 ਮਹੀਨੇ ਤੁਸੀਂ ਪਿੱਛੇ ਚਲੇ ਜਾਓ, ਇਕੱਲਾ ਪਟਿਆਲਾ ਨਹੀਂ, ਅੱਧਾ ਪਟਿਆਲਾ ਜ਼ਿਲ੍ਹਾ ਪਾਣੀ ਤੋਂ ਬਹੁਤ ਪੀੜਤ ਹੋਇਆ। ਅਗਰ ਇਹ ਮੈਂਬਰ ਆਫ ਪਾਰਲੀਮੈਂਟ ਸੀ, ਇਹ ਉੱਥੇ ਸਵਾਲ ਰੱਖ ਸਕਦੇ ਸੀ, ਕਿਉਂਕਿ ਜਿਹੜਾ ਘੱਗਰ ਦਾ ਕੰਮ ਹੈ ਇਹ ਉਹ ਛੋਟੇ ਲੈਵਲ ਦਾ ਨਹੀਂ ਹੈ, ਕਿਉਂਕਿ ਇਹ ਸੈਂਟਰ ਦਾ ਹੈ, ਸੈਂਟਰ ਦੇ ਨੂੰ ਬਣਦਾ ਇਹ ਕੰਮ ਕਰਨਾ।
ਬਹੁਤ ਵਧੀਆ।
ਜੇ ਮੈਂ ਇਸ ਦਾ ਮੈਂ ਕਹਾਂ ਕਿ ਇਹ ਕੰਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਨੂੰ ਕਰਨਾ ਚਾਹੀਦਾ, ਮੈਨੂੰ ਲੱਗਦਾ ਉਹਨਾਂ ਤੋਂ ਪਹਿਲਾਂ ਇਹ ਜ਼ਿੰਮੇਵਾਰੀ ਸੈਂਟਰ ਦੀ ਬਣਦੀ ਹੈ। ਜੇ ਇਹ ਚਾਹੁੰਦੇ ਸੈਂਟਰ ਤੋਂ ਕੋਈ ਵੱਡਾ ਪੈਕੇਜ ਲੈ ਕੇ ਆਉਂਦੇ, ਇਹ ਲੈ ਕੇ ਵੀ ਆਏ ਸੀ, ਪਰ ਉਹਨੂੰ ਇੱਦਾਂ ਗਮਨ ਕਰ ਗਏ, ਉਹ ਲੱਗਿਆ ਨਹੀਂ। ਤਾਂ ਕਿ ਇਹ ਜਿਹੜਾ ਪਿੱਛੇ ਲੋਕਾਂ ਦੇ ਘਰਾਂ ਦੇ ਵਿੱਚ 6-6 ਫੁੱਟ ਪਾਣੀ ਪਟਿਆਲੇ ਦੇ ਵਿੱਚ ਗਿਆ, 8-8 ਫੁੱਟ ਵੀ ਗਿਆ, ਤੇ ਮੈਨੂੰ ਲੱਗਦਾ ਇਹ ਨਹੀਂ ਹੋਣਾ ਸੀ ਜੇ ਇਹ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਰਕੇ ਜਾਂ ਇਹਨਾਂ ਦੀ ਨੀਤ ਸਾਫ਼ ਨਹੀਂ ਸੀ ਪਟਿਆਲੇ ਦੇ ਲੋਕਾਂ ਪ੍ਰਤੀ, ਤਾਂ ਇਹ ਕੁਛ ਹੋਇਆ।
8-8 ਫੁੱਟ ਪਾਰਟੀ ਹਾਈ ਕਮਾਂਡ ਵੱਲੋਂ ਤੁਹਾਨੂੰ ਟਿਕਟ ਵਾਸਤੇ ਕੋਈ ਅਸ਼ੋਰੈਂਸ ਜਾਂ ਤੁਸੀਂ ਅਪਲਾਈ ਕੀਤਾ ਜਾਂ ਡਿਮਾਂਡ ਰੱਖੀ ਜਾਂ ਕਿਸੇ ਵੱਲੋਂ ਕੋਈ ਅਸ਼ੋਰੈਂਸ ਮਿਲੀ ਹੁਣ ਤੱਕ?
ਨਹੀਂ, ਡਿਮਾਂਡ ਨਹੀਂ ਹੁੰਦੀ। ਮੈਂ ਕਹਿੰਦਾ ਕਿ ਮੈਂ ਤੇ ਮਾਨ ਸਾਹਿਬ ਦੀ ਸੋਚ ਨੂੰ ਲੈ ਕੇ, ਕੇਜਰੀਵਾਲ ਸਾਹਿਬ ਦੀ ਸੋਚ ਨੂੰ ਲੈ ਕੇ ਅਸੀਂ ਇਹ ਪਾਰਟੀ ਜੁਆਇਨ ਕੀਤੀ ਸੀ, ਨਾ ਕਿ ਅਸੀਂ ਕੋਈ ਕਿਸੇ ਲਾਲਚ ਨੂੰ ਲੈ ਕੇ। 2012 ਦੇ ਵਿੱਚ ਮੈਂ ਦਿੱਲੀ 'ਚ ਕੰਮ ਕੀਤਾ, 14 ਦੇ ਵਿੱਚ ਮੈਂ ਪੰਜਾਬ 'ਚ ਕੀਤਾ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਲਈ ਕੰਮ ਕੀਤਾ, ਤੇ ਸਾਡੇ ਧਰਮਵੀਰ ਗਾਂਧੀ ਜੀ ਜਿਹੜੇ ਹੁਣੀ ਸੁਣਦੇ ਆ ਕਿ ਸ਼ਾਇਦ ਹੁਣ ਉਹ ਵੀ ਜਗ੍ਹਾ ਜਗ੍ਹਾ ਤੋਂ ਦਲ ਬਦਲਦੇ ਆ ਕਿ ਕਾਂਗਰਸ 'ਚ ਚੱਲੇ ਆ, ਮੈਂ ਸੁਣਦਾ, ਤੇ ਉਹਨਾਂ ਲਈ ਵੀ ਕੰਮ ਕੀਤਾ ਤੇ ਉਹਨਾਂ ਨੇ ਵੀ ਪਾਰਟੀ ਦਾ ਮੁੱਲ ਨਹੀਂ ਪਾਇਆ।
ਤੇ ਉਸ ਤੋਂ ਬਾਅਦ 17 ਦੇ ਵਿੱਚ ਚੋਣਾਂ ਹੋਈਆਂ, ਜਿੱਥੇ ਮੈਂ ਪੂਰੇ ਪੰਜਾਬ ਦੇ ਵਿੱਚ ਸਾਰੇ MLA ਦਾ, ਕਈ MLA ਵੀ ਸਾਨੂੰ ਛੱਡ ਕੇ ਚਲੇ ਗਏ, ਪਰ ਮੈਨੂੰ ਲੱਗਦਾ ਚੰਗਾ ਹੀ ਹੋਇਆ ਪਾਰਟੀ ਦਾ। ਮਾੜੇ ਲੋਕ ਛੱਡ ਕੇ ਚਲੇ ਜਾਣ, ਉਹ ਠੀਕ ਹੀ ਹੁੰਦਾ।
ਉਹ ਠੀਕ ਹੈ।
ਤੇ ਪਾਰਟੀ ਦਾ ਬਹੁਤ ਭਲਾ ਹੋਇਆ, ਪਾਰਟੀ ਨੇ ਹੋਰ ਗਰੋਥ ਕੀਤੀ। 22 'ਚ ਜਾ ਕੇ ਸਰਕਾਰ ਬਣੀ, ਮੈਂ 19 'ਚ ਕੰਮ ਕੀਤਾ, ਮੈਂ 22 'ਚ ਵੀ ਕੰਮ ਕੀਤਾ। ਮੈਂ ਬਿਨਾਂ ਕਿਸੇ ਲਾਲਚ ਤੋਂ 6-7 ਇਲੈਕਸ਼ਨ ਜਿੰਨੇ ਵੀ ਹੋਏ ਪਾਰਟੀ ਦੇ, ਹਰ ਸਾਲ ਵੱਧ ਕੇ ਸਹਿਯੋਗ ਦਿੰਦਾ। ਹੁਣ 24 'ਚ ਵੀ ਪਾਰਟੀ ਜਿਹਨੂੰ ਵੀ ਲੈ ਕੇ ਆਵੇ, ਮੈਂ ਪੂਰਾ ਦਿਲ ਤੋਂ।
ਲੱਗਦਾ ਕਿ ਤੁਹਾਨੂੰ ਟਿਕਟ ਦੀ ਉਮੀਦ ਮੰਨ ਸਕਦੇ ਹਾਂ?
ਨਹੀਂ, ਦੇਖੋ, ਜਿੱਦਾਂ ਮੈਂ ਕੰਮ ਕੀਤਾ ਪਾਰਟੀ ਲਈ ਜਾਂ ਪਾਰਟੀ ਮੇਰੇ ਕੰਮਾਂ ਨੂੰ ਪਸੰਦ ਕਰਦੀ ਹੈ, ਤੇ ਉੱਦਾਂ ਮੈਨੂੰ ਉਮੀਦ ਹੈ ਕਿ ਪਾਰਟੀ ਜਿਹੜੇ ਹਿਸਾਬ ਨਾਲ ਮੈਂ ਪਾਰਟੀ ਦਾ ਦੇਖਦਾ ਨਜ਼ਰੀਆ ਮੇਰੇ ਪ੍ਰਤੀ, ਮੈਨੂੰ ਲੱਗਦਾ ਕਿ ਸ਼ਾਇਦ ਪਾਰਟੀ ਨੂੰ ਮੇਰੇ ਵਰਗੇ ਇਨਸਾਨ ਦੀ ਲੋੜ ਹੈ।
ਜੇ ਦਲਬੀਰ ਗਿੱਲ ਸਾਹਿਬ ਨੂੰ ਅਗਰ ਟਿਕਟ ਮਿਲਦੀ ਹੈ ਪਟਿਆਲਾ ਲੋਕ ਸਭਾ ਤੋਂ, ਜਿਹੜੇ ਪਟਿਆਲੇ ਦੇ 9 ਵਿਧਾਨ ਸਭਾ ਹਲਕਿਆਂ ਦੇ MLA ਹੈ ਆਮ ਆਦਮੀ ਪਾਰਟੀ ਦੇ, ਉਹਨਾਂ ਦਾ ਸਹਿਯੋਗ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਰਹੇਗਾ? ਉਹਨਾਂ ਦਾ ਸਹਿਚਾਰ ਤੁਹਾਡੇ ਨਾਲ ਕਿਸ ਤਰ੍ਹਾਂ ਦਾ ਹੈ?
ਮੇਰਾ ਸਾਰਿਆਂ ਨਾਲ ਭਰਾ ਵਰਗਾ ਰਿਸ਼ਤਾ ਹੈ। ਮੈਂ ਇਕੱਲੇ ਇਕੱਲੇ ਦਾ ਨਾਂ ਲਵਾਂ, ਸ਼ਾਇਦ ਤੁਹਾਡੀ ਇੰਟਰਵਿਊ ਕਾਫੀ ਲੰਬੀ ਖਿੱਚੂਗੀ। ਮੇਰਾ ਬਹੁਤ ਸੋਹਣਾ ਰਿਸ਼ਤਾ ਸਾਰਿਆਂ ਨਾਲ, ਇੱਕ ਜਿਵੇਂ ਭਰਾ ਦਾ ਹੁੰਦਾ ਨਾ, ਛੋਟੇ ਭਰਾ ਦਾ ਹੁੰਦਾ, ਮੇਰੀ ਸਾਰੇ ਬਹੁਤ ਰਿਸਪੈਕਟ ਕਰਦੇ, ਮੈਂ ਸਾਰੇ ਦੀ ਬਹੁਤ ਰਿਸਪੈਕਟ ਕਰਦਾ। ਤੇ ਇਹ ਮੈਨੂੰ ਲੱਗਦਾ ਕਿ ਮੇਰੇ ਭਾਗਾਂ 'ਚ ਆਈ ਹੈ ਇਹ ਚੀਜ਼। ਮੈਂ ਇਕੱਲੇ ਪਟਿਆਲੇ ਤੋਂ ਜਾਂ ਇਕੱਲੇ ਪੰਜਾਬ ਤੋਂ ਨਹੀਂ ਕਰਾਂਗਾ, ਮੈਂ ਕਹਾਂਗਾ ਪੂਰੇ ਹਿੰਦੁਸਤਾਨ ਦੇ ਵਿੱਚ ਮੈਂ ਪਹਿਲਾ ਇੱਦਾਂ ਦਾ ਕੈਂਡੀਡੇਟ ਹਾਂ ਜਿਹਦੇ ਨਾਲ ਪੂਰੇ ਜ਼ਿਲ੍ਹੇ ਦੇ ਸਾਰੇ MLA ਦਾ ਸਮਰਥਨ ਮਿਲਿਆ। ਤੇ ਮੈਨੂੰ ਲੱਗਦਾ ਇਹ ਮੇਰੇ ਚੰਗੇ ਨੇਚਰ ਕਰਕੇ ਜਾਂ ਮੇਰੇ ਸਾਡੇ ਚੰਗੇ CM ਦੀ ਸੋਚ ਕਰਕੇ ਜਾਂ ਮੇਰੇ ਭਰਾਵਾਂ ਦੀ ਉਹਨਾਂ ਦੀ ਚੰਗੀ ਸੋਚ ਕਰਕੇ ਇਹ ਇੰਨਾ ਸਾਡੇ 'ਚ ਇੱਕ ਗਰੁੱਪ ਬਣ ਕੇ ਇੰਨੀ ਸ਼ਕਤੀ ਪੈਦਾ ਹੋਈ ਹੈ।
ਜੇ ਆਪ ਜੀ ਨੂੰ ਕੋਈ ਟਿਕਟ ਮਿਲ ਜਾਂਦੀ ਹੈ, MP ਬਣ ਜਾਂਦੇ ਹੋ, ਪਟਿਆਲੇ ਵਾਸਤੇ ਕੀ ਵਿਜ਼ਨ ਰੱਖਿਆ ਹੈ? ਜੇ ਤੁਸੀਂ MP ਬਣਦੇ ਹੋ, ਪਟਿਆਲੇ ਵਾਸਤੇ ਕੀ ਸੋਚਦੇ ਹੋ?
ਦੇਖੋ, ਪਟਿਆਲੇ ਲਈ ਤੇ ਬਹੁਤ ਕੁਛ ਕਰਨਾ। ਹੁਣ ਮੈਂ ਇਹਨਾਂ ਜੋ ਗੱਲਾਂ ਨਹੀਂ ਕਰਾਂਗਾ, ਕਿਉਂਕਿ ਅਗਰ ਜੇ ਐਜੂਕੇਸ਼ਨ ਨੂੰ ਲੈ ਕੇ ਦੇਖ ਲਓ, ਉਹ ਤੇ ਸਾਡੇ CM ਸਾਹਿਬ ਨੇ ਵੈਸੇ ਬਹੁਤ ਫੱਟੇ ਚੱਕੇ ਆ। ਰੀਸੈਂਟਲੀ 2 ਦਿਨ ਪਹਿਲਾਂ ਅਰਵਿੰਦ ਕੇਜਰੀਵਾਲ ਜੀ ਆਏ ਸੀ ਪੰਜਾਬ ਦੇ ਵਿੱਚ, ਤੁਸੀਂ ਦੇਖਿਆ ਸੀ, ਕਦੇ ਸੋਚਿਆ ਵੀ ਨਹੀਂ ਹੋਣਾ ਕਿ ਸਰਕਾਰੀ ਸਕੂਲਾਂ ਦੇ ਵਿੱਚ, ਮੈਂ 20 ਸਾਲ ਪਹਿਲਾਂ ਲੰਡਨ ਦੇ ਵਿੱਚ ਦੇਖਿਆ ਸੀ ਕਿ ਸਰਕਾਰੀ ਸਕੂਲ ਦੇ ਵਿੱਚ ਸਵੀਮਿੰਗ ਪੂਲ ਆ। ਮੈਂ ਉਦੋਂ ਬੜਾ ਹੈਰਾਨ ਹੁੰਦਾ ਸੀ ਇਹ ਚੀਜ਼ਾਂ ਦੇਖ ਕੇ ਕਿ ਯਾਰ ਇਹ ਕਦੇ ਸਾਡੇ ਦੇਸ਼ 'ਚ ਹੋ ਜਾਊਗਾ। ਤੇ ਉਹ ਸਾਡੇ ਮਾਨ ਸਾਹਿਬ ਨੇ 2 ਸਾਲਾਂ 'ਚ ਹੀ ਕਰਤਾ। ਸਰਕਾਰੀ ਸਕੂਲਾਂ ਦੀਆਂ ਬਿਲਡਿੰਗਾਂ ਦੇਖੋ ਤੁਸੀਂ, ਵੱਡੇ ਵੱਡੇ ਲੋਕਾਂ ਨੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਹਟਾ ਕੇ ਸਰਕਾਰੀ ਸਕੂਲਾਂ 'ਚ ਲਾ ਲਏ ਆ। ਤੇ ਉਹ ਸਵੀਮਿੰਗ ਪੂਲ ਸਿਰਫ ਨਹਾਉਣ ਵਾਸਤੇ ਨਹੀਂ ਬਣੇ, ਉਹਨਾਂ ਦੇ ਵਿੱਚ ਕਲਾਸਿਸ ਵੀ ਮਿਲਦੀਆਂ ਨੇ। ਕੱਲ੍ਹ ਨੂੰ ਓਲੰਪਿਕ ਹੁੰਦੀ ਹੈ, ਬੱਚੇ ਕਿੱਥੋਂ ਤੱਕ ਜਾਣਗੇ? ਉਹ ਤਰੱਕੀ ਕੀ ਹੁੰਦੀ ਹੈ? ਦੇਸ਼ ਦੀ ਤਰੱਕੀ ਇਹੀ ਹੁੰਦੀ ਹੈ ਕਿ ਸ਼ੁਰੂਆਤ ਕੀ ਚੰਗੇ ਸਕੂਲ, ਚੰਗੀ ਐਜੂਕੇਸ਼ਨ। ਹੁਣ ਮੈਂ ਕਹਾਂ ਕਿ ਮੈਂ ਇੱਥੋਂ ਦਾ ਅਗਰ ਮੈਨੂੰ ਪਾਰਟੀ ਮੈਂਬਰ ਆਫ ਪਾਰਲੀਮੈਂਟ ਬਣਾਉਂਦੀ ਹੈ ਕਿ ਮੈਂ ਪਟਿਆਲੇ ਲਈ ਚੰਗੇ ਸਕੂਲ ਬਣਾਵਾਂਗਾ, ਉਹ ਮੈਂ ਨਹੀਂ ਬਣਾਵਾਂਗਾ, ਉਹ ਤੇ ਸਾਡੇ CM ਸਾਹਿਬ ਬਣਾਉਂਦੇ ਪਏ ਆ, ਸੜਕਾਂ CM ਸਾਹਿਬ ਬਣਾਉਂਦੇ ਪਏ। ਹਾਂ, ਪਟਿਆਲੇ ਲਈ ਬਹੁਤ ਕੁਝ ਕਰਨ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਤੁਹਾਡੀ ਸੋਚ ਚੰਗੀ ਹੋਣੀ ਚਾਹੀਦੀ ਹੈ ਤੁਹਾਡੇ ਸ਼ਹਿਰ ਦੇ ਪ੍ਰਤੀ, ਤੁਹਾਡੇ ਸਟੇਟ ਦੇ ਪ੍ਰਤੀ, ਤੁਹਾਡੇ ਲੋਕਾਂ ਦੇ ਪ੍ਰਤੀ। ਤੇ ਮੇਨ ਕੰਮ ਕਾਫੀ ਵੱਡੇ ਵੱਡੇ ਕੰਮ ਤੇ ਬਹੁਤ ਹੈਗੇ ਆ, ਜੇ ਮੈਂ ਗਿਣਾਵਾਂ ਲਿਸਟ ਬਹੁਤ ਲੰਬੀ, ਪਰ ਜਿਹੜਾ ਸਭ ਤੋਂ ਮੇਨ ਕੰਮ ਮੈਨੂੰ ਲੱਗਦਾ ਉਹ ਘੱਗਰ ਦਾ ਹੈ, ਜਿਹਦੇ ਕਰਕੇ 400 ਪਿੰਡ ਤੇ ਪੂਰਾ ਸ਼ਹਿਰ ਪਟਿਆਲਾ ਹਰ ਸਾਲ ਅਸੀਂ ਘਰੋਂ ਬੇਘਰ ਹੋ ਜਾਂਦੇ ਹਾਂ।
ਤੇ ਉਹ ਤੇ ਬਹੁਤ ਜ਼ਰੂਰੀ ਹੈ। ਉਹਦੇ ਲਈ ਪਰਮਾਤਮਾ ਮੈਨੂੰ ਸ਼ਕਤੀ ਬਖਸ਼ੇ, ਮੈਂ ਸੈਂਟਰ ਤੋਂ ਕੋਈ ਸਾਡੀ ਸਰਕਾਰ ਉੱਤੇ ਬਣੇ ਸੈਂਟਰ 'ਚ ਅਸੀਂ ਕੋਈ ਚੰਗਾ ਪੈਕੇਜ ਲੈ ਕੇ ਆ ਕੇ ਮੈਂ ਮੇਰੇ ਇਲਾਕੇ ਦੇ ਲੋਕਾਂ ਲਈ ਇਹ ਮਿਸਾਲ ਕਾਇਮ ਕਰਾਂਗਾ।
ਇਹ ਸਨ ਦਲਬੀਰ ਗੋਲਡੀ ਗਿੱਲ, ਜਿਨ੍ਹਾਂ ਨੇ ਕਿਹਾ ਕਿ ਜੇ ਪਟਿਆਲੇ ਦੇ ਲੋਕ ਜਾਂ ਪਾਰਟੀ ਮੈਨੂੰ ਮੌਕਾ ਦਿੰਦੀ ਹੈ ਤਾਂ ਪਟਿਆਲੇ ਵਾਸਤੇ ਕਰਨ ਨੂੰ ਬਹੁਤ ਕੰਮ ਨੇ, ਲੇਕਿਨ ਜਿਹੜਾ ਮੇਨ ਕੰਮ ਹੈਗਾ ਉਹ ਜਿਹੜਾ ਘੱਗਰ ਦਾ ਹੈ, ਜਿਹਦਾ ਹਰ ਸਾਲ ਪਟਿਆਲੇ ਦੇ ਲੋਕਾਂ ਨੂੰ ਖਮਿਆਜਾ ਭੁਗਤਣਾ ਪੈਂਦਾ ਹੈ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।